ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਸ਼ਾਹਜਹਾਨਪੁਰ ਉੱਤਰ ਪ੍ਰਦੇਸ਼ ਦੀ ਆ। ਕੀ ਹੋਇਆ ਦੋਸਤੋ, ਘਰ ਦੇ ਵਿੱਚ ਆਪਣੀ ਇਕੱਲੀ ਚਾਚੀ ਨੂੰ ਦੇਖ ਕੇ ਕਿਵੇਂ ਇੱਕ ਨੌਜਵਾਨ ਨੇ ਉਸ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ। ਦੋਸਤੋ, ਕੀ ਹੋਇਆ, 22 ਸਾਲਾ ਰਿੰਕੂ ਨੇ ਜਦੋਂ ਆਪਣੀ ਚਾਚੀ ਨੂੰ ਘਰ ਦੇ ਵਿੱਚ ਇਕੱਲੀ ਦੇਖਿਆ ਤਾਂ ਉਸਨੇ ਉਸ ਨਾਲ ਛੇੜਛਾੜ ਕਰਨੀ ਸ਼ੁਰੂ ਕਰ ਦਿੱਤੀ ਤੇ ਜਦੋਂ ਉਸਦੀ ਚਾਚੀ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਉਸਨੇ ਉਹਦੇ ਸਿਰ ਦੇ ਵਿੱਚ ਇੱਕ ਖਲਪਾੜ ਮਾਰ ਦਿੱਤੀ। ਖਲਪਾੜ ਮਾਰਨ ਤੋਂ ਬਾਅਦ ਉਹ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪੈਂਦੀ ਹੈ। ਤਾਂ ਇਸ ਤੋਂ ਬਾਅਦ ਰਿੰਕੂ ਉਰਫ ਅਸ਼ੀਸ਼ ਉਸਦਾ ਗਲਾ ਘੁੱਟ ਕੇ ਕਤਲ ਕਰ ਦਿੰਦਾ। ਮੌਕੇ ਤੇ ਰਿੰਕੂ ਦਾ ਪਿਤਾ ਹਰਪਾਲ, ਜੋ ਕਿ ਉਸ ਟਾਈਮ ਇਸ ਸਾਰੇ ਕ੍ਰਾਈਮ ਨੂੰ ਖੜ੍ਹਾ ਦੇਖ ਰਿਹਾ ਸੀ, ਪਰ ਉਸਨੇ ਇਹ ਨਹੀਂ ਸੋਚਿਆ ਕਿ ਮੇਰਾ ਬੇਟਾ ਕੀ ਕਾਂਡ ਕਰ ਰਿਹਾ, ਮੈਂ ਉਸ ਨੂੰ ਰੋਕਾਂ। ਤਾਂ ਇਸ ਤੋਂ ਬਾਅਦ ਇਹ ਜਦੋਂ ਮਾਮਲਾ ਪੁਲਿਸ ਕੋਲ ਜਾਂਦਾ ਤਾਂ ਪੁਲਿਸ ਸੁਪਰਡੈਂਟ ਮਨੋਜ ਕੁਮਾਰ ਨੇ ਦੱਸਿਆ ਕਿ ਅਸੀਂ ਰਿੰਕੂ ਅਤੇ ਉਸਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ। ਰਿੰਕੂ ਨੇ ਉਸ ਦਾ ਕਤਲ ਕੀਤਾ ਅਤੇ ਹਰਪਾਲ ਨੇ, ਉਸਦੇ ਪਿਤਾ ਨੇ ਉਸ ਦੀ ਇਸ ਕਤਲ ਦੇ ਵਿੱਚ ਸਹਾਇਤਾ ਕੀਤੀ ਹੈ। ਇਸ ਕਰਕੇ ਦੋਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਉੱਤੇ ਮੁਕੱਦਮਾ ਦਰਜ ਕਰ ਦਿੱਤਾ ਹੈ। ਸੋ ਦੋਸਤੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦਾ ਕਿਸੇ ਨਵੀਂ ਕ੍ਰਾਈਮ ਨਿਊਜ਼ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।